ਚਲੋ ਜੀ, ਵੋਟਾਂ Jalandhar 'ਚ ਪੈਣ ਦਾ ਕੰਮ ਨਿਬੜ ਗਿਆ। ਸਵੇਰੇ 7 ਵਜੇ ਤੋਂ ਲੈ ਕੇ 6 ਵਜੇ ਤੱਕ ਪੋਲਿੰਗ ਸੀ। ਵੋਟਾਂ ਦਾ ਕੰਮ ਨਿਬੜਿਆ, ਲੋਕਾਂ ਨੇ ਸੁੱਖ ਦਾ ਸਾਹ ਲਿਆ, ਪਰ ਵੱਡੀ ਗਿਣਤੀ 'ਚ ਲੋਕ ਵੋਟਾਂ ਪਾਉਣ ਨਿਕਲੇ। ਹੁਣ 13 ਤਰੀਕ ਨੂੰ ਨਤੀਜੇ ਦੱਸਣਗੇ ਕਿ ਇੱਥੋਂ ਕਿਹੜੀ ਪਾਰਟੀ ਦਾ ਉਮੀਦਵਾਰ ਜਾਂ ਕਿਹੜਾ ਆਜ਼ਾਦ ਉਮੀਦਵਾਰ ਜਾਂ ਕਿਹੜਾ ਉਮੀਦਵਾਰ ਐਮਐਲਏ ਬਣਦਾ। Jalandhar ਪੱਛਮੀ 1,71,963 ਵੋਟਾਂ ਨੇ। ਇਹਨਾਂ ਵੋਟਾਂ ਦੇ ਵਿੱਚੋਂ ਮਰਦ ਵੋਟਰ ਨੇ ਜਿਹੜੇ 89,629 ਨੇ, ਮਹਿਲਾ ਵੋਟਰ 82,326 ਕੁ ਨੇ ਤੇ ਤੀਜੇ ਜੈਂਡਰ ਦੇ ਵੀ 8 ਵੋਟਾਂ ਹੈਗੀਆਂ ਨੇ। ਸੋ ਇਹਨਾਂ ਚੋਂ ਕਿੰਨੀ ਵੋਟ ਪੋਲ ਹੁੰਦੀ ਆ? ਸੂਟ ਤੇ ਸ਼ਰਾਬ ਦਾ ਖਾਸਾ ਘਸਮਾਨ ਪਿਆ ਰਿਹਾ ਦਿਨ ਭਰ, ਕੱਲ੍ਹ ਵੀ, ਅੱਜ ਵੀ। ਅੱਜ ਤਾਂ Sheetal ਅੰਗੁਰਾਲ ਨੇ ਇਹ ਵੀ ਕਿਹਾ ਕਿ ਮੈਨੂੰ ਜੀ ਅਫਵਾਹ ਉਡਾਤੀ, ਮੈਨੂੰ ਗ੍ਰਿਫਤਾਰ ਕਰ ਲਿਆ ਜੀ, ਮੈਨੂੰ ਪੁਲਿਸ ਚੱਕ ਕੇ ਲੈ ਗਈ ਜੀ। ਕਦੇ ਉਹ ਕਹਿੰਦੇ ਕਿ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਸਾਨੂੰ ਡਰਾਇਆ ਧਮਕਾਇਆ ਜਾ ਰਿਹਾ। ਉਹਨਾਂ ਨੇ ਆਮ ਆਦਮੀ ਪਾਰਟੀ ਸਿੱਧਾ ਦੋਸ਼ ਲਾਇਆ ਕਿ ਉਹਨਾਂ ਨੇ ਬਾਹਰੀ ਵਰਕਰ ਬਿਠਾਇਆ ਜੀ, ਇੱਥੇ ਬਾਹਰੀ ਲਿਆ ਕੇ ਬਿਠਾਤੇ ਜੀ। ਸੋ ਇਹ ਸਾਰੇ ਦੇ ਦਰਮਿਆਨ ਆਮ ਆਦਮੀ ਪਾਰਟੀ, ਭਾਜਪਾ ਤੇ ਕਾਂਗਰਸ, ਇਹਨਾਂ 'ਚ ਸਿੱਧਾ ਮੁਕਾਬਲਾ। ਮਹਿੰਦਰ Bhgat ਆਮ ਆਦਮੀ ਪਾਰਟੀ, Sheetal ਅੰਗੁਰਾਲ ਹੈ ਭਾਜਪਾ ਤੇ Surinder Kaur ਹੋਰੀ ਕਾਂਗਰਸ, ਇਹਨਾਂ ਤਿੰਨਾਂ 'ਚ ਸਿੱਧਾ ਮੁਕਾਬਲਾ ਦੇਖਿਆ ਜਾ ਰਿਹਾ। ਪਰ 2022 ਦੇ ਵਿੱਚ ਇੱਥੋਂ ਆਮ ਆਦਮੀ ਪਾਰਟੀ ਜਿੱਤੀ ਸੀ ਤੇ ਕਾਂਗਰਸ ਦੂਏ ਨੰਬਰ ਤੇ ਆਈ ਸੀ, ਬੀਜੇਪੀ ਤੀਏ ਨੰਬਰ ਤੇ ਆਈ ਸੀ। Sheetal ਅੰਗੁਰਾਲ 39,000 ਵੋਟ ਲੈ ਕੇ ਜਿੱਤ ਗਏ ਸੀ, ਸੁਸ਼ੀਲ ਰਿੰਕੂ 34,000 ਲੈ ਕੇ ਦੂਏ ਨੰਬਰ ਤੇ ਆਏ ਸੀ, ਮਹਿੰਦਰ Bhgat ਹੋਰੀ 33,000 ਲੈ ਕੇ ਤੀਏ ਨੰਬਰ ਤੇ ਆਏ ਸੀ। ਪਰ ਲੋਕ ਸਭਾ ਚੋਣਾਂ 'ਚ ਇੱਥੋਂ ਕਾਂਗਰਸ ਅੱਗੇ ਲੈ ਗਈ ਸੀ, ਚਰਨਜੀਤ ਚੰਨੀ 46,000 ਵੋਟ ਲੈ ਗਏ ਸੀ। ਮਤਲਬ ਲੋਕ ਸਭਾ ਹਲਕੇ ਦੇ ਹਵਾਲੇ ਨਾਲ Jalandhar ਪੱਛਮੀ ਵਿਧਾਨ ਸਭਾ ਦੀ ਸੀਟਾਂ ਦੀ ਗੱਲ ਕਰ ਰਿਹਾ। ਸੋ ਚਰਨਜੀਤ ਚੰਨੀ ਨੂੰ 44,000 ਇਸ ਹਲਕੇ 'ਚੋਂ ਵੋਟ ਪਈ ਸੀ, ਸੁਸ਼ੀਲ ਰਿੰਕੂ ਨੂੰ 42,000 ਪਈ ਸੀ, ਪਵਨ ਕੁਮਾਰ ਟੀਨੂ ਨੂੰ 15,000 ਪਈ ਸੀ। ਸੋ ਜਦੋਂ ਮੈਂ ਪਿਛਲੀਆਂ ਤਿੰਨ ਵਿਧਾਨ ਸਭਾ ਸੀਟਾਂ ਦੇ ਸਮਾਂ ਦੇਖਦਾ, ਤਿੰਨ ਵਿਧਾਨ ਸਭਾ ਦੀਆਂ ਚੋਣਾਂ ਦਾ ਦੌਰ ਦੇਖਦਾ, ਤਾਂ Jalandhar ਪੱਛਮੀ ਦੇ ਹਵਾਲੇ ਨਾਲ ਤਿੰਨੇ ਵਾਰ ਵੱਖ-ਵੱਖ ਪਾਰਟੀਆਂ ਦੇ ਐਮਐਲਏ ਜਿੱਤ ਕੇ ਆਏ ਨੇ। 2012 ਦੇ ਵਿੱਚ ਭਾਜਪਾ ਜਿੱਤੀ ਚੁੰਨੀ ਲਾਲ Bhgat, 2017 ਦੇ ਵਿੱਚ ਕਾਂਗਰਸ ਜਿੱਤੀ ਸੁਸ਼ੀਲ ਰਿੰਕੂ ਤੇ 2022 ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ Sheetal ਅੰਗੁਰਾਲ। ਸੋ ਭਾਜਪਾ, ਕਾਂਗਰਸ, ਆਪ, ਇਸ ਵਾਰ ਕੌਣ, ਇਹ ਫੈਸਲਾ 13 ਤਰੀਕ ਨੂੰ ਹੋਏਗਾ। 7 ਸੂਬਿਆਂ ਦੀਆਂ 13 ਸੀਟਾਂ ਦੇ ਉੱਤੇ, ਜਿਨ੍ਹਾਂ 'ਚ ਪੰਜਾਬ ਦੀ Jalandhar ਪੱਛਮੀ ਹੈ, ਹਿਮਾਚਲ ਦੀਆਂ ਵੀ 3 ਨੇ, ਇੱਦਾਂ ਵੱਖੋ ਵੱਖ ਸੂਬਿਆਂ ਦੀਆਂ ਸੀਟਾਂ ਨੇ, ਉਹਨਾਂ 'ਤੇ ਵੋਟਾਂ ਪਈਆਂ ਨੇ। ਸੋ ਹੁਣ ਦੇਖਦੇ ਹਾਂ ਜੀ, ਮੁੱਖ ਮੁਕਾਬਲਾ ਮਹਿੰਦਰ Bhgat, Sheetal ਅੰਗੁਰਾਲ ਤੇ Surinder Kaur ਦੇ ਵਿਚਾਲੇ ਦੇਖਿਆ ਜਾ ਰਿਹਾ। ਸੋ ਇਹਨਾਂ ਤਿੰਨਾਂ ਦੇ ਵਿੱਚੋਂ ਜਾਂ ਇਹਨਾਂ ਤੋਂ ਇਲਾਵਾ ਜਿਹੜੇ ਹੋਰ 12 ਉਮੀਦਵਾਰ ਨੇ, ਕਿਉਂਕਿ 15 ਉਮੀਦਵਾਰ ਮੈਦਾਨ 'ਚ ਨੇ, ਸੋ 15 ਦੇ 15 ਜਿੱਤਣ ਲਈ ਲੜ ਰਹੇ ਨੇ। ਸੋ ਫੈਸਲਾ ਵੋਟਰਾਂ ਨੇ ਕਰਨਾ। 181 VOTING ਸੈਂਟਰਾਂ ਦੇ ਉੱਤੇ ਅੱਜ ਵੋਟਾਂ ਪੈਣ ਦਾ ਕੰਮ ਠੀਕ ਠਾਕ, ਮਤਲਬ ਠੀਕ ਹੈ, ਮਾੜਾ ਮੋਟਾ ਤਣਾਅ ਹਲਚਲ ਤਾਂ ਹੁੰਦੀ ਹੈ, ਪਰ ਫਿਰ ਵੀ ਨਿਬੜ ਗਿਆ ਜੀ।